ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਅਧਿਆਪਕ ਮਹਿੰਦਰਪਾਲ ਬਰੇਟਾ। ਪਿਆਰੇ ਵਿਦਿਆਰਥੀਓ, ਅੱਜ ਅਸੀਂ
ਪੰਜਵੀਂ ਜਮਾਤ ਦੇ ਗਣਿਤ ਦੇ ਵਿਸ਼ੇ ਵਿੱਚੋਂ ਪੰਨਾ ਨੰਬਰ ਦੋ ਉੱਪਰ ਦਿੱਤੇ ਦੂਜਾ ਸਵਾਲ, ਹੇਠ ਲਿਖੀਆਂ ਸੰਖਿਆਵਾਂ ਨੂੰ ਅੰਕਾਂ ਵਿੱਚ ਲਿਖੋ ਦਾ ਅਭਿਆਸ ਕਰਾਂਗੇ। ਸਾਡਾ ਇਹ ਸਵਾਲ ਹੈ ਛੇ ਸੌ ਅਠੱਤਰ। ਪਿਆਰੇ ਬੱਚਿਓ, ਇਸ ਨੂੰ ਸਮਝਣ ਲਈ ਅਸੀਂ ਇਕਾਈ, ਦਹਾਈ, ਸੈਂਕੜਾ ਵਾਲਾ ਇੱਕ ਚਾਰਟ ਬਣਾ ਲੈਂਦੇ ਹਾਂ। ਛੇ ਸੌ ਅਠੱਤਰ, ਅਠੱਤਰ ਪਿਆਰੇ ਬੱਚਿਓ ਸਾਨੂੰ ਪਤਾ ਹੈ ਸੱਤਰ ਅੱਠ ਅਠੱਤਰ ਹੁੰਦੇ ਹਨ, ਭਾਵ ਇਸ ਵਿੱਚ ਅੱਠ ਇਕਾਈਆਂ ਸੱਤ ਦਹਾਈਆਂ ਹੁੰਦੀਆਂ ਹਨ। ਛੇ ਸੌ, ਸੌ ਤੋਂ ਭਾਵ ਹੈ ਸੈਂਕੜਾ, ਛੇ ਇਸ ਵਿੱਚ ਸੈਂਕੜੇ ਹਨ। ਇਸ ਤਰ੍ਹਾਂ ਸਾਡੀ ਅੰਕਾਂ ਵਿੱਚ ਇਹ ਸੰਖਿਆ ਬਣਦੀ ਹੈ ਛੇ ਸੌ ਅਠੱਤਰ। ਇਸੇ ਤਰ੍ਹਾਂ ਅਸੀਂ ਅਗਲਾ ਸਵਾਲ ਦੇਖਦੇ ਹਾਂ, ਇੱਕ ਹਜ਼ਾਰ ਸੱਤ ਸੌ। ਇਸੇ ਤਰ੍ਹਾਂ ਇਹਦਾ ਵੀ ਅਸੀਂ ਚਾਰਟ ਬਣਾ ਲੈਂਦੇ ਹਾਂ, ਇਕਾਈ, ਦਹਾਈ, ਸੈਂਕੜਾ, ਹਜ਼ਾਰ। ਸੱਤ ਸੌ, ਸੱਤ ਸੌ ਤੱਕ ਹੀ ਇਹ ਸੰਖਿਆ ਸਾਡੀ ਪੂਰੀ ਹੋ ਗਈ ਹੈ। ਇਸ ਵਿੱਚ ਇਕਾਈ ਅਤੇ ਦਹਾਈ ਦੇ ਸਥਾਨ ਤੇ ਕੋਈ ਵੀ ਅੰਕ ਨਹੀਂ ਹੈ, ਸੱਤ ਸੌ ਹੈ, ਭਾਵ ਇਕਾਈ ਦੇ ਸਥਾਨ ਤੇ ਜ਼ੀਰੋ ਤੇ ਦਹਾਈ ਦੇ ਸਥਾਨ ਤੇ ਜ਼ੀਰੋ ਹੈ। ਸੱਤ ਸੌ, ਸੌ ਸੈਂਕੜੇ ਦੇ ਸਥਾਨ ਤੇ ਹੈ ਅਤੇ ਦਿੱਤੀ ਸੰਖਿਆ ਅਨੁਸਾਰ ਇੱਕ ਹਜ਼ਾਰ, ਇੱਕ ਹਜ਼ਾਰ ਵਾਲੇ ਸਥਾਨ ਤੇ ਹੈ। ਇਸ ਤਰ੍ਹਾਂ ਇਹ ਸਾਡੀ ਸੰਖਿਆ ਬਣਦੀ ਹੈ ਇੱਕ ਹਜ਼ਾਰ ਸੱਤ ਸੌ। ਇਸੇ ਤਰ੍ਹਾਂ ਅਸੀਂ ਅਗਲੇ ਸਵਾਲ ਦੇਖਦੇ ਹਾਂ, ਚਾਰ ਹਜ਼ਾਰ ਛੇ। ਪਿਆਰੇ ਬੱਚਿਓ, ਇਕਾਈ ਦੇ ਸਥਾਨ ਤੇ ਸਾਨੂੰ ਦਿੱਤਾ ਹੈ ਛੇ, ਦਹਾਈ ਅਤੇ ਸੈਂਕੜੇ ਦੇ ਸਥਾਨ ਤੇ ਕੋਈ ਅੰਕ ਸਾਨੂੰ ਨਹੀਂ ਦਿੱਤਾ, ਭਾਵ ਜ਼ੀਰੋ ਹੈ। ਦਹਾਈ ਵੀ ਜ਼ੀਰੋ, ਸੈਂਕੜਾ ਵੀ ਜ਼ੀਰੋ, ਚਾਰ ਹਜ਼ਾਰ। ਇਸ ਤਰ੍ਹਾਂ ਸਾਡੀ ਇਹ ਸੰਖਿਆ ਬਣਦੀ ਹੈ ਚਾਰ ਹਜ਼ਾਰ ਛੇ। ਇਸੇ ਤਰ੍ਹਾਂ ਸਾਡਾ ਡੀ ਸਵਾਲ ਹੈ ਅੱਠ ਹਜ਼ਾਰ ਅੱਠ ਸੌ ਛਿਆਸੀ। ਛਿਆਸੀ, ਅੱਸੀ, ਛੇ, ਛਿਆਸੀ ਹੁੰਦੇ ਹਨ, ਤਾਂ ਛਿਆਸੀ ਦੇ ਵਿੱਚ ਛੇ ਅੰਕ ਸਾਡਾ ਹੋ ਗਿਆ ਇਕਾਈ ਦੇ ਸਥਾਨ ਤੇ ਤੇ ਅੱਠ ਹੋ ਗਿਆ ਦਹਾਈ ਦੇ ਸਥਾਨ ਤੇ। ਅੱਠ ਸੌ, ਅੱਠ ਸੌ ਸਾਡਾ ਹੋ ਗਿਆ ਸੈਂਕੜੇ ਦੇ ਸਥਾਨ ਤੇ ਅੱਠ, ਅੱਠ ਹਜ਼ਾਰ, ਅੱਠ ਹਜ਼ਾਰ ਦੇ ਸਥਾਨ ਤੇ। ਇਸ ਤਰ੍ਹਾਂ ਸਾਡੀ ਇਹ ਸੰਖਿਆ ਹੋ ਗਈ ਅੱਠ ਹਜ਼ਾਰ ਅੱਠ ਸੌ ਛਿਆਸੀ। ਇਹ ਸਵਾਲ ਹੈ ਨੌ ਹਜ਼ਾਰ ਨੱਬੇ। ਪਿਆਰੇ ਬੱਚਿਓ, ਨੱਬੇ, ਨੌ ਜ਼ੀਰੋ ਨੱਬੇ, ਤੇ ਨੌ ਹਜ਼ਾਰ, ਸੈਂਕੜੇ ਦੇ ਸਥਾਨ ਤੇ ਕੋਈ ਅੰਕ ਨਹੀਂ ਦਿੱਤਾ ਹੈ, ਇਸ ਲਈ ਅਸੀਂ ਲਿਖਾਂਗੇ ਜ਼ੀਰੋ, ਨੌ ਹਜ਼ਾਰ ਨੱਬੇ। ਉਮੀਦ ਕਰਦਾ ਹਾਂ ਪਿਆਰੇ ਬੱਚਿਓ, ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ।
ਪਿਆਰੇ ਬੱਚਿਓ, ਉਮੀਦ ਕਰਦਾ ਹਾਂ ਤੁਹਾਨੂੰ ਇਹ ਸਮਝ ਆਇਆ ਹੋਵੇਗਾ। ਬਹੁਤ ਬਹੁਤ ਧੰਨਵਾਦ।